ਪੰਜਾਬ ਰਾਜ ਖੁਰਾਕ ਕਮਿਸ਼ਨ ਦੇ ਚੇਅਰਮੈਨ ਬਾਲ ਮੁਕੰਦ ਸ਼ਰਮਾ ਨੇ ਪੌਸ਼ਟਿਕ ਸੁਰੱਖਿਆ ਤੇ ਜ਼ੋਰ ਦਿੰਦਿਆਂ ਪਟਿਆਲਾ ਜ਼ਿਲ੍ਹਾ ਅੰਦਰ ਪੋਸ਼ਣ ਮੁਹਿੰਮ ਚਲਾਉਣ ਦਾ ਸੱਦਾ ਦਿੱਤਾ। ਉਹਨਾਂ ਕਿਹਾ ਕਿ ਕੌਮੀ ਖਾਦ ਸੁਰੱਖਿਆ ਐਕਟ ਤਹਿਤ ਖੁਰਾਕ ਕਮਿਸ਼ਨ ਦਾ ਕੰਮ ਪੌਸ਼ਟਿਕ ਸੁਰੱਖਿਆ ਨੂੰ ਲਾਜ਼ਮੀ ਕਰਨਾ ਹੈ, ਤਾਂ ਕਿ ਹਰ ਇੱਕ ਨਾਗਰਿਕ ਅਤੇ ਖਾਸ ਕਰਕੇ ਸਾਡੇ ਬੱਚਿਆਂ ਦਾ ਆਹਾਰ ਪੌਸ਼ਟਿਕ ਹੋਵੇ। ਡਿਪਟੀ ਕਮਿਸ਼ਨਰ ਡਾਕਟਰ ਪ੍ਰੀਤੀ ਯਾਦਵ ਨੇ ਚੇਅਰਮੈਨ ਬਾਲ ਮੁਕੰਦ ਸ਼ਰਮਾ ਦਾ ਪਟਿਆਲਾ ਪੁੱਜਣ ਤੇ ਸਵਾਗਤ ਕਰਦਿਆਂ ਜ਼ਿਲ੍ਹੇ ਅੰਦਰ ਚੱਲ ਰਹੀਆਂ ਵੱਖ-ਵੱਖ ਸਕੀਮਾਂ ਤੇ ਇਹਨਾਂ ਦੀ ਪ੍ਰਗਤੀ ਤੋਂ ਜਾਣੂ ਕਰਾਇਆ।
ਅੱਜ ਪਟਿਆਲਾ ਦੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕੰਪਲੈਕਸ ਵਿੱਚ ਡੀਸੀ ਮੈਡਮ ਤੇ ਏਡੀਸੀ ਮੈਡਮ, ਏਡੀਸੀ ਡਿਵੈਲਪਮੈਂਟ ਤੇ ਡਿਸਟ੍ਰਿਕਟ ਦੇ ਫੂਡ ਕਮਿਸ਼ਨ ਸੰਬੰਧਿਤ ਸਾਰੇ ਮਹਿਕਮੇ, ਜਿਨ੍ਹਾਂ ਵਿੱਚ ਡੀਐਫਐਸਸੀ, ਡਿਸਟ੍ਰਿਕਟ ਪ੍ਰੋਗਰਾਮ ਅਫਸਰ, ਡੀਓ ਐਲੀਮੈਂਟਰੀ, ਸਿਵਲ ਸਰਜਨ, ਡਿਸਟ੍ਰਿਕਟ ਹੈਲਥ ਅਫਸਰ, ਉਹਨਾਂ ਸਾਰਿਆਂ ਨਾਲ ਚਰਚਾ ਕਰਨ ਦਾ ਮੌਕਾ ਮਿਲਿਆ ਕਿ ਡਿਸਟ੍ਰਿਕਟ ਪਟਿਆਲਾ ਵਿੱਚ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਦੇ ਅਧੀਨ ਕਿਹੜੇ ਕੰਮ ਚੱਲ ਰਹੇ ਆ ਤੇ ਉਹਦਾ ਮੁਲਾਂਕਣ ਕਰਨ ਦਾ ਇੱਕ ਮੇਰਾ ਡਿਊਟੀ ਸੀ। ਮੈਨੂੰ ਖੁਸ਼ੀ ਮਿਲੀ ਕਿ ਜਦੋਂ ਮੈਂ ਇਹ ਅਫਸਰਾਂ ਕੋਲ ਜਾਣਿਆ ਕਿ ਇੱਥੇ ਜਿਹੜੀਆਂ ਗਰਾਊਂਡ ਲੈਵਲ ਦੇ ਉੱਪਰ ਜੋ ਡੀਸੀ ਮੈਡਮ ਦਾ ਵਿਜ਼ਨ ਤੇ ਏਡੀਸੀ ਮੈਡਮ ਦਾ ਵਿਜ਼ਨ ਬੜਾ ਕਲੀਅਰ ਆ, ਇਹਨਾਂ ਨੇ ਅੱਛੀ ਤਰ੍ਹਾਂ ਇੰਪਲੀਮੈਂਟ ਕਰਾਇਆ ਹੋਇਆ। ਤੇ ਮੈਂ ਕੁਝ ਬੇਨਤੀਆਂ ਕਰਕੇ ਚੱਲਿਆ ਕਿ ਜਿਹੜਾ ਹੁਣ ਟਾਈਮ ਆ, ਉਹ ਫੂਡ ਕਮਿਸ਼ਨ ਦਾ ਫੂਡ ਸਿਕਿਉਰਿਟੀ ਦੇ ਇੱਕ ਐਡੀਸ਼ਨ ਤੇ ਨਿਊਟ੍ਰੀਸ਼ਨ ਸਿਕਿਉਰਿਟੀ ਵੱਲ ਵਧ ਗਿਆ। ਅਸੀਂ ਪੌਸ਼ਟਿਕ ਜਿਹੜੀ ਸਿਕਿਉਰਿਟੀ ਆ, ਉੱਤੇ ਕੰਮ ਕਰ ਰਹੇ ਹਾਂ ਤਾਂ ਕਿ ਜਿਹੜਾ ਖਾਣਾ ਅਸੀਂ ਠੀਕ ਖਾਈਏ। ਉਹਦੇ ਵਾਸਤੇ ਮੈਂ ਸਾਰੇ ਮਹਿਕਮਿਆਂ ਨੂੰ ਬੇਨਤੀ ਕੀਤੀ ਆ ਕਿ ਅਸੀਂ ਸਕੂਲਾਂ ਦੇ ਵਿੱਚ ਹਰਬਲ ਮੈਡੀਸਨਲ ਪਲਾਂਟ ਜਾਂ ਅਸੀਂ ਆਂਗਣਵਾੜੀਆਂ ਵਿੱਚ ਜਿਹੜੀਆਂ ਸਕੀਮਾਂ ਬਣੀਆਂ ਸਰਕਾਰ ਦੀਆਂ, ਚਾਹੇ ਉਹ ਪੋਸ਼ਣ ਵਾਟਿਕਾ ਸਕੀਮ ਆ, ਚਾਹੇ ਉਹ ਸਕੂਲਾਂ ਦੇ ਵਿੱਚ ਮਿਡ ਡੇ ਮੀਲ ਸਕੀਮ ਦੇ ਨਾਲ ਨਾਲ ਅਸੀਂ ਕਹਿੰਦੇ ਆ ਕਿ ਅਸੀਂ ਬੱਚਿਆਂ ਨੂੰ ਕਿਚਨ ਗਾਰਡਨ ਸਿਖਾਈਏ, ਇਹਨਾਂ ਦੇ ਵਿੱਚ ਐਕਸਲਰੇਸ਼ਨ ਲਿਆਉਣ ਲਈ, ਵਾਧੇ ਕਰਨ ਲਈ ਮੈਂ ਬੇਨਤੀਆਂ ਕਰਕੇ ਚੱਲਿਆ। ਤੇ ਮੈਂ ਜਦੋਂ ਸਤੰਬਰ ਦੁਬਾਰਾ ਆਉਂਗਾ, ਮੈਂ ਦੇਖੂੰਗਾ ਵੀ ਕਿੰਨਾ ਕੁ ਇੰਪਲੀਮੈਂਟ ਕੀਤਾ, ਤਾਂ ਕਿ ਅਸੀਂ ਪੰਜਾਬ ਦੇ ਬੱਚਿਆਂ ਦੀ ਸਿਹਤ ਤੇ ਸਾਡੇ ਜਿਹੜੀਆਂ ਇਹ ਆਂਗਣਵਾੜੀ ਦੀਆਂ ਬੈਨੀਫੀਸ਼ੀਅਰੀ ਆ, ਉਹਨਾਂ ਦੀ, ਰਾਸ਼ਨ ਡਿਪੂਆਂ ਰਾਹੀਂ ਆਮ ਖਪਤਕਾਰ ਦੀ ਇੰਟਰਸਟ ਜਿਹੜੇ ਆ, ਉਹ ਸਾਰੇ ਉਹਨਾਂ ਦਾ ਬਚਾਅ ਕਰ ਸਕੀਏ ਤੇ ਉਹਨਾਂ ਨੂੰ ਕੁਆਲਿਟੀ ਤੇ ਕੁਆਂਟਿਟੀ ਠੀਕ ਮਿਲੇ।